ਆ ਦੇਖੋ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫੁਲਕਾਰੀ। ਫੁਲਕਾਰੀ ਦੀ ਇਹ ਮੈਂ ਚਾਦਰ ਬਣਾਈ ਆ, ਹੈਂਡਮੇਡ, ਬਹੁਤ ਸੋਹਣੀ ਲੱਗਦੀ ਹੈ ਤੇ ਇਹ ਸਾਰੀ ਕਲਾਕਾਰੀ ਤੁਸੀਂ ਵੀ ਕਰ ਸਕਦੇ ਹੋ। ਦੇਖੋ ਕਿੰਨੇ ਪਿਆਰੀ ਲੱਗਦੀ ਆ, ਪੂਰਾ ਬਾਗ ਲੱਗਦਾ ਇੱਕ, ਹਨਾ ਜੀ। ਤੇ ਮੇਰੀਆਂ ਸਾਰੀਆਂ ਭੈਣਾਂ ਅੱਗੇ ਰਿਕੁਐਸਟ ਹੈ, ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਸੀਂ ਦੇਖੋ ਕਿੰਨਾ ਪਿਆਰਾ ਆਰਟੀਕਲ ਤਿਆਰ ਕੀਤਾ ਆਪਾਂ। ਦੇਖੋ ਕਿਵੇਂ ਸਾਰਾ ਭਰਿਆ ਭਰਿਆ ਲੱਗਦਾ ਆਪਾਂ ਨੂੰ। ਇਹ ਸਾਰਾ ਕੁਝ ਤੁਸੀਂ ਵੀ ਤਿਆਰ ਕਰ ਸਕਦੇ ਹੋ। ਲੋੜ ਹੈ ਵੱਧ ਤੋਂ ਵੱਧ ਸਾਥ ਦੇਣ ਦੀ, ਹੌਸਲਾ ਦੇਣ ਦੀ, ਤਾਂ ਜੋ ਮੈਂ ਵੀ ਫਿਰ ਤੁਹਾਨੂੰ ਲਾਈਵ ਹੋ ਕੇ ਸਾਰਾ ਕੁਝ ਸਿਖਾਵਾਂ। ਬਸ ਜਿੱਦਾਂ ਹਜੇ ਐਦਾਂ ਲੱਗਦਾ ਜਿਵੇਂ ਇੰਟਰਸਟ ਘੱਟ ਹੈ, ਤੇ ਜਦੋਂ ਐਂ ਲੱਗਿਆ ਵੀ ਹੁਣ ਮੇਰੀਆਂ ਭੈਣਾਂ ਦਾ ਇੰਟਰਸਟ ਵੱਧ ਗਿਆ, ਤਾਂ ਆਪਾਂ ਵੱਧ ਤੋਂ ਵੱਧ ਤੁਹਾਨੂੰ ਪ੍ਰੈਕਟੀਕਲ ਲਾਈਫ 'ਚ ਸਿਖਾਵਾਂਗੇ। ਬਹੁਤ ਈਜ਼ੀ ਆ ਇਹਦੇ, ਆਪਾਂ ਬਹੁਤ ਸੋਹਣੀਆਂ ਸੋਹਣੀਆਂ ਫੁਲਕਾਰੀਆਂ ਤਿਆਰ ਕਰ ਸਕਦੇ ਹਾਂ ਆਪਣੇ ਘਰਾਂ 'ਚ, ਸ਼ਗਨ ਵਿਹਾਰਾਂ 'ਚ ਲੈਣ ਵਾਸਤੇ ਸੂਟ ਤਿਆਰ ਕਰ ਸਕਦੇ ਹਾਂ, ਬਾਗ ਤਿਆਰ ਕਰ ਸਕਦੇ ਹਾਂ। ਇਹ ਸਾਰਾ ਕੁਝ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਬਹੁਤ ਬਹੁਤ ਧੰਨਵਾਦ ਮੇਰੀਆਂ ਸਾਰੀਆਂ ਭੈਣਾਂ ਦਾ। ਸਤਿ ਸ਼੍ਰੀ ਅਕਾਲ।